ਸਰਦਾਰ ਜੀ, ਅੱਜ ਕੋਈ ਪ੍ਰੋਗਰਾਮ ਨਹੀਂ ਆਇਆ ਬੰਦਾ ਠੋਕਣ।
ਓਏ ਆਵੇਗਾ।
ਸਤਿ ਸ੍ਰੀ ਅਕਾਲ ਮੱਛਰ ਬਦਮਾਸ਼ ਜੀ।
ਲੈ ਆ। ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਬਈ ਮੁੰਡਿਓ, ਕੀ ਕੰਮ ਆਏ ਆ ਫਿਰ?
ਬੰਦਾ ਮਰਵਾਉਣਾ ਜੀ ਅਸੀਂ।
ਸਾਡਾ ਕੰਮ ਹੀ ਇਹ ਹੈ, ਬੰਦਾ ਤਾਂ ਮਾਰਦਾ ਵੇ।
ਨਹੀਂ ਜੀ, ਬੰਦਾ ਨਹੀਂ ਮਰਵਾਉਣਾ, ਉਹਦੀਆਂ ਲੱਤਾਂ ਹੀ ਤੋੜਨੀਆਂ ਕੱਲੀਆਂ।
ਲੱਤਾਂ ਤੋੜ ਦਾਂਗੇ, ਦੱਸੋ ਫਿਰ। ਅਸੀਂ 50,000 ਰੁਪਇਆ ਲੈਨੇ ਬੰਦਾ ਮਾਰਨ ਦਾ, ਤੁਸੀਂ ਗੱਲ ਸੁਣ ਲਓ ਮੇਰੀ ਮਾਂ ਦੇ ਮੱਖਣੋ।
50,000 ਰੁਪਇਆ ਲੈਂਦੇ ਆ। ਲੱਤਾਂ ਤੋੜਨ ਦਾ ਕਿੰਨੇ ਲੈਂਦੇ ਹੋ?
ਚੱਲ ਤੁਸੀਂ 20 ਦੇ ਦਿਓ ਜੇ ਦੂਜਿਆਂ ਤੋਂ 25 ਲੈਣੇ ਆ।
ਇਹਨੂੰ ਫੋਟੋ ਦਿਖਾ ਬੰਦੇ ਦੀ। ਇਹਦੀਆਂ ਲੱਤਾਂ ਤੋੜਨੀਆਂ ਜੀ, ਇਹ ਤੁਹਾਨੂੰ ਫੋਟੋ WhatsApp ਕਰ ਦਿੰਦੇ ਆ ਅਸੀਂ।
ਠੀਕ।
ਤੇ ਪੈਸੇ ਤੁਹਾਡੇ ਅਕਾਊਂਟ 'ਚ ਪਾ ਦਿਆਂਗੇ।
ਤੇ ਸਾਡਾ ਸਕੈਨਰ ਵੀ ਲੈ ਜਾਓ, ਆ ਮੁੰਡੇ ਤੋਂ ਫੋਟੋ ਸੈਂਡ ਕਰਾ।
ਆਪਣਾ ਯਾਰ, ਆਪਣਾ ਤਾਂ ਕੰਮ ਹੀ ਨਹੀਂ ਕੀਤਾ ਮੱਛਰ ਬਦਮਾਸ਼ ਨੇ, ਨਾਲੇ ਤਾਂ 20,000 ਰੁਪਇਆ ਲੈ ਗਿਆ ਆਪਣੇ ਤੋਂ।
ਹੋਰ ਯਾਰ, ਗਵਾਇਆ ਹੀ ਆ ਆਪਾਂ 20,000 ਰੁਪਇਆ।
ਹੋਰ ਯਾਰ।
ਹੁਣ ਆਪਾਂ ਨਾ ਡਾਕੂ ਤਲਕਣ ਸਿੰਘ ਕੋਲੇ ਚੱਲਦੇ ਆ, ਉਹਦਾ ਨਾਂ ਬਹੁਤ ਚੱਲਦਾ ਇਲਾਕੇ 'ਚ।
ਨਾਲੇ ਮੈਂ ਸੁਣਿਆ ਉਹ ਤਾਂ ਦਾਰੂ ਦੀ ਬੋਤਲ ਦੀ ਮੰਨ ਜਾਂਦਾ ਮੋਟੇ ਸੰਤਰੇ ਤੇ।
ਅੱਛਾ, ਫਿਰ ਉਹਦੇ ਕੋਲੇ ਚੱਲਦੇ ਆ ਆਪਾਂ, ਚੱਲ ਚੱਲੀਏ। ਇਹਨੂੰ ਪਤੰਦਰ ਨੂੰ ਨੱਚਣ ਦਾ ਹੀ ਚਾਅ ਚੜ੍ਹਿਆ। ਕਿਵੇਂ ਮੁੰਡਿਆ?
ਠੀਕ ਹੈ ਜੀ।
ਡਾਕੂ ਤਲਕਣ ਸਿੰਘ ਘਰੇ ਹੀ ਆ?
ਘਰੇ ਜੀ, ਉਹਨੇ ਕਿੱਥੇ ਜਾਣਾ, ਮਾਂ ਦਿਆ ਮੱਖਣਾ।
ਚੱਲ ਆ ਚੱਲੀਏ, ਇਹ ਨੱਚਣ ਦਾ ਹੀ ਚਾਅ ਚੜ੍ਹਿਆ ਪਿਆ।
ਓਏ ਕਿਵੇਂ ਆਏ ਆ ਓਏ ਤੁਸੀਂ?
ਅਸੀਂ ਨਾ ਜੀ ਬੰਦਾ ਮਰਵਾਉਣਾ ਜੀ।
ਬੰਦਾ ਹੀ ਮਾਰਦੇ ਆ, ਹੋਰ ਅਸੀਂ ਕੁੱਕੜ ਮਾਰਦੇ ਆ ਓਏ?
ਉਹ ਪਹਿਲਾਂ ਨਾ ਜੀ ਅਸੀਂ ਕਿਸੇ ਹੋਰ ਬੰਦੇ ਕੋਲੇ ਜਾ ਵੜੇ ਸੀ, ਉਹਨੂੰ ਕਿਹਾ ਸੀ ਲੱਤਾਂ ਤੋੜ ਉਹਨਾਂ ਨੂੰ, ਉਹਨੇ ਲੱਤਾਂ ਤੋੜੀਆਂ ਨਹੀਂ, ਸਾਡੇ ਪੈਸੇ ਵੀ ਖਾ ਗਿਆ ਸਾਡੇ।
ਨਾਲੇ ਸਾਡਾ
ਓਏ ਕੋਈ ਲੰਡੂ ਬਦਮਾਸ਼ ਹੋਊਗਾ, ਮੈਂ ਤਾਂ ਦਰਿਆ ਦੇ ਦਰਿਆ ਪੀ ਜਾਂ ਫਿਰ ਵੀ ਬੁੱਲ੍ਹ ਸੁੱਕੇ ਓਏ। ਜਿੰਨਾ ਮਰਜ਼ੀ ਖੂਨ ਖਰਾਬਾ ਕਰਦੇ ਆ ਓਏ, ਮੈਂ ਭੁੱਖੇ ਦਾ ਭੁੱਖਾ ਓਏ।
ਇਹ ਬਹੁਤ ਘੈਂਟ ਆ ਹਨਾ, ਡਾਇਲੋਗ ਬੜੇ ਮਾਰਦਾ।
ਬੜੇ ਮਾਰੀ ਜਾਂਦਾ।
ਬਾਹਲਾ ਘੈਂਟ ਡਾਕੂ ਆ।
ਓਏ ਨੀਵਾਂ ਹੋ।
ਕੰਮ ਵੀ ਕਰ ਦੂਗਾ।
ਚੱਕ ਐਨਕ ਮੇਰੀ।
ਓ ਯਾਰ, ਕਪੜਾ ਦੇ ਦੇ।
ਹੁਣ ਬੋਲੋ, ਕਿਹਨੂੰ ਮਾਰਨਾ ਏ?
ਜੀ ਸਾਡੇ ਕੋਲੇ ਫੋਟੋ ਆ ਮੋਬਾਈਲ ਤੇ, ਤੁਹਾਨੂੰ WhatsApp ਕਰ ਦਿੰਦੇ ਆ।
ਓਏ ਲੰਡਰੀ, ਉਰੇ ਆ। WhatsApp ਕਰ ਉਹਦੀ ਫੋਟੋ ਨੂੰ।
ਕਿੰਨੇ ਪੈਸੇ ਲਾਉਂਗੇ ਜੀ?
ਪੈਸੇ ਦੇ ਦੀਂ ਕੋਈ ਲੱਖ 2 ਲੱਖ।
2 ਲੱਖ ਤਾਂ ਬਾਹਲਾ ਜੀ।
ਬਾਹਲਾ ਜੀ, ਉਹਨੇ ਤਾਂ 20,000 ਲਿਆ ਸੀ ਜੀ।
ਉਹਨੇ 20,000 ਲਿਆ ਸੀਗਾ ਜੀ।
ਭਾਈ ਫਿਰ ਜਿਵੇਂ ਮੈਂ ਬੰਦਾ ਮਾਰਦਾ ਜਾਂ ਲੱਤਾਂ ਤੋੜਦਾ, ਫਿਰ ਉਵੇਂ ਨਹੀਂ ਉਹ ਤੋੜਦਾ ਹੋਣਾ। ਮੇਰੀਆਂ ਟੁੱਟੀਆਂ ਹੱਡੀਆਂ ਡਾਕਟਰ ਤੋਂ ਨਹੀਂ ਜੁੜਦੀਆਂ।
ਤੁਸੀਂ ਵੀ ਜੀ 20,000 ਲੈ ਲਓ ਜੀ।
ਨਾ ਭਾਈ ਨਾ।
ਦਾਰੂ ਦੀ ਬੋਤਲ ਲੈ ਲਈ।
ਕਿਹੜੀ?
ਸੰਤਰਾ।
ਜਾ ਓਏ, ਨਾਲ ਆਂਡੇ ਲਿਆਈਂ, ਨਾਲ ਇੱਕ ਜਵਾਕ ਵੀ ਕੁੱਟ ਦੂੰਗਾ। ਜਾ ਲਿਆ।
Thank you, thank you, ਲਿਆਉਣੇ ਜੀ।
ਲੈ ਆਉਣਾ ਜੀ, ਲੈ ਲੈ ਆਉਣਾ ਜੀ।
ਮਰ ਗਿਆ ਸਮਝ ਲਾ ਬੰਦਾ। ਟੁੱਟ ਗਈਆਂ ਲੱਤਾਂ।
ਲੈ ਆਉਣੇ ਜੀ।
ਲਿਆਓ ਜਾਓ।
ਲੈ ਆਉਣਾ ਜੀ।
ਇੱਕ ਗੱਲ ਸੁਣ ਲੈ ਨਾਲੇ ਪਹਿਲਾਂ ਮੇਰੀ, ਔਕਾਤ ਵੇਖ ਮੇਰੀ, ਉਰੇ ਆ।
ਹੋ ਦੂਰ ਦੂਰ ਤੱਕ ਨਿਗਾਹ ਮਾਰੋ ਮਾਂ ਦੇ ਮੱਖਣੋ।
ਸਾਡੀ ਨਿਗਾਹ ਤਾਂ ਬਹੁਤ ਦੂਰ ਤੱਕ ਜਾਂਦੀ ਹੈ ਜੀ।
ਆਹ ਦਿੱਕਤ ਨਹੀਂ ਰਹੀ ਹੈ।
ਸਮਝ ਲਓ ਉੱਥੋਂ ਤੱਕ ਆਪਣਾ ਕੋਈ ਲੈਣਾ ਦੇਣਾ ਨਹੀਂ, ਨੀਵੀਂ ਪਾ ਕੇ ਲੰਘ ਜਾਓ। ਆਪਣਾ ਸਰਗਣਾ ਸਿਰਫ ਆਹਾ ਤੇ ਤੁਸੀਂ ਇੱਥੇ ਆ ਜਾਣਾ।
ਬਹੁਤ ਤਕੜੀ ਹਵੇਲੀ ਆ, ਹਵੇਲੀ ਬਹੁਤ ਤਕੜੀ ਆ ਯਾਰ, ਬੜਾ ਬਦਮਾਸ਼ ਤਕੜਾ ਹੈ ਤਾਂ।
ਬਹੁਤ ਤਕੜੀ ਗੱਡੀ।